ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ ਹੈ। ਜਿਹਦੇ ਘਰ 'ਚ ਬਲਾਸਟ ਹੋਇਆ, ਉਹਦਾ ਨਾਮ ਉਸਮਾਨ ਖਾਨ ਹੈ। ਇਹ ਹੁਣ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਵਜਾਂ- ਬ- ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ ਦਸ ਤੋਂ ਬਾਰਾਂ ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ ਪੰਜ ਛੇ। ਤੇ ਇਮੀਡੀਏਟਲੀ ਅਸੀਂ ਅ, ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ। ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾਂਗੇ।
ਅੱਛਾ ਸਰ, ਬਰੂਦ ਕਿੰਨਾ ਕੁ ਹੈ ਕੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਲਾਈ ਹੈ, ਕਿਉਂਕਿ ਸਾਰਾ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕੀ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਦਾ ਪਟਾਕੇ ਵੇਚ, ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ?
ਜਿਹੜੀ ਪੋਟੈਸ਼ ਹੈ ਜੀ, ਦੇਖੋ, ਈਜ਼ੀਲੀ ਇਹ ਮ, ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।
ਅੱਗ ਲੱਗੀ ਔਰ ਜਿਹੜਾ ਅੱਠ ਦਸ ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ। ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ?
ਦੇਖੋ, ਸਿਵਲ ਹਸਪਤਾਲ ਭੇਜੇ ਆ। ਮੈਂ ਮੈਂ ਔਰ ਮੇਰੇ ਹਲਕੇ ਦੇ ਅ, ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ ਦਸ ਬੰਦਿਆਂ ਤੋਂ ਪਲੱਸ ਨੇ ਜੀ, ਦਸ ਪੰਦਰਾਂ।
ਬੱਚੇ ਕਿੰਨੇ ਬੱਚੇ ਕਿੰਨੇ ਨੇ ਜੀ?
ਬੱਚੇ ਛੇ ਸੱਤ ਨੇ।
ਕੋਈ ਡੈਥ ਤਾਂ ਨਹੀਂ ਹੈ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ ਪੰਜ ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।